ਧਾਰੀਵਾਲ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਕਰ ਦਿੱਤੀ ਧਾਰੀਵਾਲ ਵਿੱਚ ਦੁਕਾਨਦਾਰਾਂ ਤੇ ਕਾਰਵਾਈ। ਇੰਸਪੈਕਟਰ ਸੁੱਚਾ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ ਕਿ ਸ਼ਹਿਰ ਧਾਰੀਵਾਲ ਵਿੱਚ ਟ੍ਰੈਫਿਕ ਦੀ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਇਹ ਸਮੱਸਿਆ ਦੁਕਾਨਦਾਰਾਂ ਦੇ ਵੱਲੋਂ ਆਪਣਾ ਸਮਾਨ ਅੱਗੇ ਵਧਾ ਕੇ ਲਗਾਉਣਾ ਅਤੇ ਆਪਣੇ ਬੋਰਡ ਸੜਕ ਦੇ ਉੱਪਰ ਲਗਾਉਣ ਕਾਰਨ ਆਉਂਦੀ ਹੈ, ਜਿਸ ਨੂੰ ਹਟਾਉਣ ਵਾਸਤੇ ਅਸੀਂ ਕਈ ਵਾਰ ਅਨਾਉਂਸਮੈਂਟ ਵੀ ਕਰਵਾਈ ਹੈ। ਅੱਜ ਅਸੀਂ ਧਾਰੀਵਾਲ ਦੀ ਪੁਲਿਸ ਦਾ ਸਾਥ ਲੈ ਕੇ ਕਾਰਵਾਈ ਕਰਦੇ ਹੋਏ ਹਰ ਦੁਕਾਨਦਾਰ ਨੂੰ ਅਪੀਲ ਵੀ ਕਰ ਰਹੇ ਹਾਂ ਤੇ ਉਸ ਦੇ ਨਾਲ ਚੇਤਾਵਨੀ ਵੀ ਦੇ ਰਹੇ ਹਾਂ ਕਿ ਆਪਣਾ ਸਮਾਨ ਦੁਕਾਨਾਂ ਦੇ ਅੰਦਰ ਰੱਖੋ, ਨਹੀਂ ਤਾਂ ਸਮਾਨ ਜ਼ਬਤ ਕੀਤਾ ਜਾਵੇਗਾ ਅਤੇ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਉਹਨਾਂ ਆਖਿਆ ਕਿ ਜਿਨ੍ਹਾਂ ਲੋਕਾਂ ਨੇ ਬੋਰਡ ਪੱਕੇ ਤੌਰ ਤੇ ਸੜਕ ਕਿਨਾਰੇ ਲਗਾਏ ਹੋਏ ਸਨ, ਉਹ ਜ਼ਬਤ ਵੀ ਕੀਤੇ ਗਏ ਹਨ। ਦੇਖੋ Tv news india ਦੋ ਸੌ ਪੈਂਹਠ ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅਰੇ ਭਾਈ, ਕੀ ਨਾਂ ਜੀ ਆਪਣਾ ਔਰ ਕਿੰਨਾ ਵੱਲੋਂ ਇਹ ਅੱਜ ਜਿਹੜਾ ਵਾ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਜੀ ਮਾਨਯੋਗ ਮੈਂ ਸੁੱਚਾ ਸਿੰਘ ਇੰਸਪੈਕਟਰ ਈਓ ਸਾਹਿਬ ਵੱਲੋਂ ਹੁਕਮ ਹੋਇਆ ਸੀ ਕਿ ਇਹਨਾਂ ਟ੍ਰੈਫਿਕ ਸਮ- ਅਹ ਜਿਹੜੀ ਸਮੱਸਿਆ ਉਹ ਕਾਫੀ ਮੁਸ਼ਕਲਾਂ ਆ ਰਹੀਆਂ ਨੇ। ਲੋਕਾਂ ਨੇ ਨਾ ਸੜਕ ਜਿਹੜਾ ਆਪਣਾ ਸਮਾਨ ਆ ਉਹ ਬਾਹਰ ਸੜਕਾਂ ਤੇ ਲਾ ਦਿੰਦੇ ਆ, ਜਿਹਦੇ ਨਾਲ ਕਈ ਵਾਰੀ ਕੋਈ ਅਣਸੁਖਾਵੀਆਂ ਘਟਨਾਵਾਂ ਜਿਹੜੀਆਂ ਉਹ ਵੀ ਵਾਪਰ ਜਾਂਦੀਆਂ ਨੇ। ਉਹਨਾਂ ਸੰਬੰਧੀ ਇਹਨਾਂ ਨੂੰ ਪਹਿਲਾਂ ਵੀ ਕਈ ਵਾਰ ਹਦਾਇਤ ਕੀਤੀ ਗਈ ਆਪਣਾ ਸਮਾਨ ਜਿਹੜਾ ਦੁਕਾਨਾਂ ਦੇ ਅੰਦਰ ਰੱਖੋ, ਪਰ ਇਹ ਨਹੀਂ ਕਰ ਰਹੇ ਤੇ ਹੁਣ ਇਹਨਾਂ ਦਾ ਜਿਹੜਾ ਸਮਾਨ ਸੜਕਾਂ ਤੇ ਉਹ ਜ਼ਬਤ ਕੀਤਾ ਜਾ ਤੇ ਗਾਂਹ ਤੋਂ ਇਹਨਾਂ ਨੂੰ ਹਦਾਇਤ ਕੀਤੀ ਗਈ ਕਿ ਕੋਈ ਵੀ ਜਿਹੜਾ ਸਮਾਨ ਉਹ ਸੜਕ ਦੇ ਵਿੱਚ ਨਾ ਲਾਇਆ ਜਾਵੇ। ਤੇ ਜੀ ਨ- ਅ, ਧਾਰੀਵਾਲ ਤੋਂ ਜਿਹੜਾ ਐਸਐਸਓ, ਮਾਨਯੋਗ ਐਸਐਚਓ ਸਾਹਿਬ ਨੇ ਆਪਣੇ ਜਿਹੜੇ ਮੁਲਾਜ਼ਮ ਨੇ ਨਾਲ ਗੁਰਮੇਜ ਸਿੰਘ ਜੀ ਏਐਸਆਈ, ਸਾਰੀ ਅ, ਇਹਨਾਂ ਦੀ ਟੀਮ ਦੇ ਨਾਲ ਅਸੀਂ ਜਿਹੜਾ ਸਾਰਾ ਸਹਿਯੋਗ ਕਰਕੇ ਕਰ ਰਹੇ ਹਾਂ।
ਭਾਈ, ਇਹ ਅੱਜ ਹੀ ਕਾਰਵਾਈ ਤੇ ਜਾਂ ਗਾਂਹ ਇਸ ਤਰ੍ਹਾਂ ਚੱਲੇਗਾ?
ਨਹੀਂ, ਗਾਂਹ ਵੀ ਇਹਨਾਂ ਨੂੰ ਹਦਾਇਤ ਕੀਤੀ, ਗਾਂਹ ਵੀ ਏਦਾਂ ਦੂਜੇ ਤੀਜੇ ਦਿਨ ਜਿਹੜੀ ਆ ਉਹ ਇੰਕਰੋਚਮੈਂਟਾਂ ਦੂਰ ਕਰਵਾਈਆਂ ਜਾਣਗੀਆਂ।
ਜੇ ਕੋਈ ਨਹੀਂ ਸਮਾਨ ਅੰਦਰ ਕਰਦਾ ਆਪਣਾ, ਫਿਰ ਕਾਰਵਾਈ ਕਰੋ।
ਉਹਨਾਂ ਦਾ ਸਮਾਨ ਚੁੱਕ ਕੇ ਜ਼ਬਤ ਕੀਤਾ ਗਿਆ, ਜੋ ਕਾਨੂੰਨੀ ਕਾਰਵਾਈ ਉਹ ਗਾਂਹ ਕਰ- ਕਰਾਂਗੇ ਇਹਨਾਂ ਤੇ।
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।